11 ਵਜਣੇ ਆ, ਵਾਪਸ ਆਣ ਕੇ ਕਿਹਾ ਹੀ ਲੱਗਦੀ ਹੈ ਵਾਟਰ ਕਰ ਦੇ ਫਿਰ ਕੇ ਰਾਣੇ ਲਾਏ ਨੇ।
ਵਾਹਿਗੁਰੂ ਜੀ ਕਾ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਤੁਹਾਡੇ?
ਬਲਜਿੰਦਰ ਕੌਰ ਧੰਜਲ।
ਪੁੱਛੋ ਪੁੱਛੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਮੈਡਮ ਪੰਜ ਤਖਤਾਂ ਦੀ ਯਾਤਰਾ ਟ੍ਰੇਨ ਜਿਹੜੀ ਆ ਸ਼ੁਰੂ ਹੋਈ ਆ।
ਹਾਂਜੀ।
ਅੱਜ ਸਾਬੋ ਤਲਵੰਡੀ ਤੋਂ ਟ੍ਰੇਨ ਜਿਹੜੀ ਆ ਵਾਇਆ ਸੁਲਤਾਨਪੁਰ ਲੋਧੀ ਕਪੂਰਥਲਾ ਪਹੁੰਚ ਰਹੀ ਆ। ਕੀ ਤੁਸੀਂ ਕਹਿਣਾ ਚਾਹੁੰਦੇ, ਸਰਕਾਰ ਦਾ ਕਿਸ ਤਰ੍ਹਾਂ ਦਾ ਉਪਰਾਲਾ ਵਾ?
ਸਰਕਾਰ ਦਾ ਤਾਂ ਹੈਗਾ ਹੀ ਹੈਗਾ ਉਪਰਾਲਾ ਤੇ ਪਰ ਮੈਂ ਕਹੂੰਗੀ ਗੁਰਦੁਆਰਿਆਂ ਦਾ ਪਰ ਉਪਰਾਲਾ ਬਹੁਤ ਜ਼ਿਆਦਾ, ਸੰਗਤਾਂ ਦਾ ਬਹੁਤ ਜ਼ਿਆਦਾ ਉਪਰਾਲਾ ਵਾ। ਸੰਗਤਾਂ ਦਾ ਸੀਗਾ ਕਿ 6:50 ਤੇ ਆਉਣੀ ਆ, ਸੰਗਤਾਂ ਨੇ 5, 5:15 ਹੀ ਆ ਗਈਆਂ ਸਾਰੀਆਂ ਸੰਗਤਾਂ। ਉਸ ਉਪਰਾਲੇ ਦਾ ਕਰਕੇ ਸਾਰੀਆਂ ਦਰਸ਼ਨ ਕਰਨ ਇਹ ਸੰਗਤਾਂ ਆਈਆਂ ਸਨ।
ਤੁਹਾਨੂੰ ਮੈਡਮ ਸੰਗਤਾਂ ਦਾ ਉਤਸ਼ਾਹ ਦੇਖ ਕੇ ਕਿੱਦਾਂ ਲੱਗਦਾ ਹੈ?
ਬਹੁਤ ਚੰਗਾ ਲੱਗਦਾ, ਸਾਰੀ ਸੰਗਤ ਰਲ ਮਿਲ ਕੇ ਆਉਂਦੀ ਹੈ, ਸੰਗਤ ਨੂੰ ਉਤਸ਼ਾਹ ਹੈਗਾ ਇਸ ਪਾਸੇ ਤੁਰਦੀ, ਹੋਰ ਪਾਸੇ ਨਿਕਲ ਗੁਰੂ ਨਾਲ ਜੁੜਦੀ, ਉਹ ਸੰਗਤ ਜ਼ਿਆਦਾ ਵਧੀਆ।
ਤੁਹਾਨੂੰ ਲੱਗ ਰਿਹਾ ਵਾ ਵੀ ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਜਿਹੜੀ ਟ੍ਰੇਨ ਚਲਾਈ ਆ ਪੰਜ ਤਖਤਾਂ ਨੂੰ, ਵੀ ਸੰਗਤਾਂ ਨੂੰ ਜਿਹੜਾ ਵਾ ਪੰਜ ਤਖਤਾਂ ਦੇ ਦਰਸ਼ਨ ਕਰਨੇ ਸੁਖਾਲੇ ਹੋਣਗੇ, ਲੋਕ ਵਧੀਆ ਤਰੀਕੇ ਦੇ ਨਾਲ ਜਿਹੜੇ ਇਹ ਤਖਤਾਂ 'ਚ
ਪੰਜ ਤਖਤਾਂ ਦੇ ਦਰਸ਼ਨ ਜਿਹੜੇ ਆ ਨਾ, ਹਰ ਸੰਗਤ ਨੂੰ ਚਾਹੀਦੇ ਤਾਂ ਹਰ ਸੰਗਤ ਵੀ ਕਰ ਸਕਦੀ ਹੈ ਤੇ ਇਸ ਉਪਰਾਲੇ ਨਾਲ ਸਾਰੇ ਜਾਣੇ ਉਹਨਾਂ ਸੰਗਤਾਂ ਦੇ ਵੀ ਦਰਸ਼ਨ ਹੁੰਦੇ ਆ ਤੇ ਦਰਸ਼ਨ ਕਰ ਵੀ ਦੇ।
ਤੁਹਾਨੂੰ
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਬਾਬਾ ਜੀ, ਜਿਹੜੀ ਇਹ ਟ੍ਰੇਨ ਆ ਰਹੀ ਆ ਹਜ਼ੂਰ ਸਾਹਿਬ ਤੋਂ, ਇਹ ਕਿੱਥੋਂ ਸ਼ੁਰੂ ਹੋਈ ਆ ਤੇ ਕਿੱਥੋਂ ਤੱਕ, ਕਿੱਧਰ ਕਿੱਧਰ ਦਾ ਇਹਦਾ ਰੂਟ ਆ ਤੇ ਕਿੰਨੇ ਦਿਨਾਂ 'ਚ ਇਹ ਸਮਾਪਤ ਹੋ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੋ ਟ੍ਰੇਨ ਆ ਰਹੀ ਹੈ, ਇਹ ਹਜ਼ੂਰ ਸਾਹਿਬ ਜੀ ਤੋਂ ਆਰੰਭ ਹੋ ਕੇ ਸ੍ਰੀ ਪਟਨਾ ਸਾਹਿਬ, ਫਿਰ ਸ੍ਰੀ ਅਨੰਦਪੁਰ ਸਾਹਿਬ ਤੇ ਅੱਜ ਅਨੰਦਪੁਰ ਸਾਹਿਬ ਤੋਂ ਚੱਲ ਕੇ ਇਹ ਤਲਵੰਡੀ ਸਾਬੋ ਦਮਦਮਾ ਸਾਹਿਬ ਪਹੁੰਚਣੀ ਹੈ। ਇੱਥੋਂ ਫਿਰ ਪੰਜਵਾਂ ਤਖਤ ਜੋ ਇਹਨਾਂ ਨੇ ਮਿੱਥਿਆ ਹੈ, ਸ੍ਰੀ ਅਕਾਲ ਤਖਤ ਸਾਹਿਬ, ਪੰਜਾਂ ਤਖਤਾਂ ਦੀ ਯਾਤਰਾ ਇਹ ਟ੍ਰੇਨ ਦੁਆਰਾ ਸੰਗਤਾਂ ਨੂੰ ਕਰਵਾਈ ਜਾਣੀ ਹੈ। ਬਹੁਤ ਵੱਡੇ ਭਾਗਾਂ ਵਾਲਾ ਸਮਾਂ ਹੈ। ਹਰ ਗੁਰਸਿੱਖ ਨੂੰ ਇਹਨਾਂ ਤਖਤ ਸਾਹਿਬਾਨ ਜੀ ਦੇ ਆਪਣੇ ਤੌਰ ਤੇ ਦਰਸ਼ਨ ਕਰਨੇ ਚਾਹੀਦੇ ਨੇ।
ਜਿਨ੍ਹਾਂ ਨੇ ਵੀ ਉਪਰਾਲਾ ਕੀਤਾ, ਮਹਾਂਪੁਰਖਾਂ ਨੇ, ਸਰਕਾਰ ਨੇ ਉਪਰਾਲਾ ਕੀਤਾ ਹੈ, ਸਾਰਿਆਂ ਦਾ ਉਪਰਾਲਾ ਹੈ, ਸ਼ਲਾਘਾਯੋਗ ਹੈ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਹਾਂਜੀ।
ਇਹ ਮਹੀਨੇ 'ਚ ਕਿੰਨੀ ਵਾਰੀ ਇਹ ਟ੍ਰੇਨ ਆਇਆ ਜਾਇਆ ਕਰੂਗੀ?
ਨਹੀਂ ਜੀ, ਇਹ ਸਪੈਸ਼ਲ ਹੈ ਜੀ,
ਅੱਛਾ।
ਅੱਛਾ ਜੀ।
ਇਹ ਮਹੀਨਾਵਾਰ ਨਹੀਂ ਗੀ। ਇਹ ਮਹਾਂਪੁਰਖਾਂ ਦੇ ਉਪਰਾਲੇ ਨਾਲ ਇਹਦੇ ਮਹਾਰਾਜ ਦੇ ਸਰੂਪ ਪ੍ਰਕਾਸ਼ਮਾਨ ਨੇ, ਪਾਠ ਹੁੰਦਾ, ਕੀਰਤਨ ਹੁੰਦਾ ਹੈ ਤੇ ਸੰਗਤ ਰੂਪ 'ਚ ਇਹ ਜਾ ਰਹੀ, ਕੋਈ ਯਾਤਰੀ ਨਹੀਂ ਜਾ ਰਿਹਾ, ਸੰਗਤ ਜਾ ਰਹੀ ਹੈ ਜੀ।
ਕਿਹੜੇ ਸੰਤਾਂ
ਇਹ
ਮੈਨੂੰ
ਰਹਿਣ
ਟਾਈਮਿੰਗ,
ਨਾਂ ਭੁੱਲ ਗਿਆ ਜੀ।
ਇਹ ਟ੍ਰੇਨ ਦਾ ਟਾਈਮਿੰਗ ਕੀ ਹੈ?
ਹਾਂਜੀ, ਇੱਥੇ 6 ਵਜੇ ਦਾ ਟਾਈਮ ਲਿਖਿਆ ਜੀ, ਲੇਕਿਨ ਕੋਈ ਸੰਗਤਾਂ ਰਾਜ ਬਹੁਤ ਉਤਸ਼ਾਹ ਨਾਲ ਸੰਗਤਾਂ ਸੇਵਾ ਕਰਦੀਆਂ, ਦਰਸ਼ਨ ਕਰਦੀਆਂ, ਇਸ ਕਰਕੇ ਉਸ ਦਾ ਇੱਥੇ ਆਪਣਾ ਲੇਟ ਪਹੁੰਚੇ ਜੀ।
ਟ੍ਰੇਨ ਦਾ ਟਾਈਮ ਕੀ ਜਾਣ ਦਾ? ਠੀਕ ਹੈ।
ਕੀ ਸੰਦੇਸ਼ ਦੇਣਾ ਚਾਹੁੰਦੇ ਸਨ?
ਸੰਗਤਾਂ ਨੂੰ।
ਇਹ ਸੰਦੇਸ਼ ਹੈ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹਰ ਗੁਰਸਿੱਖ ਨੂੰ ਯਤਨ ਕਰਨਾ ਚਾਹੀਦਾ, ਆਪਣੇ ਤੌਰ 'ਤੇ ਵੀ ਤਖਤਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਤੇ ਅੱਜ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਅੱਗੇ ਜਾਣਾ ਹੈ, ਸਾਰੀਆਂ ਸੰਗਤਾਂ ਦਾ ਫਰਜ਼ ਬਣਦਾ ਹੈ ਕਿ ਆਈਆਂ ਹੋਈਆਂ ਜੋ ਗੁਰੂ ਦੀਆਂ ਸੰਗਤਾਂ ਨੇ, ਮਹਾਂਪੁਰਖ ਨੇ, ਉਹਨਾਂ ਸਾਰਿਆਂ ਦੇ ਦਰਸ਼ਨ ਕਰੀਏ, ਸੇਵਾ ਕਰੀਏ ਤੇ ਲਾਹੇ ਪ੍ਰਾਪਤ ਕਰੀਏ। ਇਹ ਬੜਾ ਭਾਗਾਂ ਵਾਲਾ ਸਮਾਂ ਆਪਾਂ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ ਜੀ।
ਕਪੂਰਥਲਾ ਦੀਆਂ ਸੰਗਤਾਂ ਵੱਲੋਂ ਆ ਰਹੀਆਂ ਸੰਗਤਾਂ ਵਾਸਤੇ ਕੀ ਉਪਰਾਲੇ ਕੀਤੇ ਗਏ?
ਕਪੂਰਥਲੇ ਦੀਆਂ ਸੰਗਤਾਂ ਦੇ ਬੜਾ ਉਤਸ਼ਾਹ ਹੈ ਜੀ। ਇਹ ਮੈਸੇਜ ਪਾਏ ਗਏ ਨੇ WhatsApp 'ਤੇ, ਤੇ ਸੰਗਤਾਂ 'ਚ ਬੜਾ ਉਤਸ਼ਾਹ ਹੈ।
ਲੰਬੀ ਆ।
ਆਉਣ ਵਾਲੀਆਂ ਸੰਗਤਾਂ ਵਾਸਤੇ ਬਿਸਕੁਟ ਵਗੈਰਾ, ਫਲਾਂ ਦਾ ਹੋਰ ਇੰਤਜ਼ਾਮ ਕੀਤਾ ਗਿਆ ਤਾਂ ਜੋ ਬਹੁਤਾ ਟਾਈਮ ਨਾ ਲੱਗੇ। ਜੇ ਆਪਾਂ ਲੰਗਰ ਲਾਉਂਦੇ ਫਿਰ ਬਹੁਤਾ ਟਾਈਮ ਲੱਗਦਾ ਹੈ, ਇਸ ਕਰਕੇ ਸੁੱਕਾ ਪ੍ਰਸ਼ਾਦ ਸੰਗਤਾਂ ਵੱਲੋਂ ਤਿਆਰੀ ਕੀਤੀ ਗਈ ਹੈ। ਜਦੋਂ ਵੀ ਟ੍ਰੇਨ ਆਏਗੀ ਤਾਂ ਸਮੇਂ ਦੇ ਮੁਤਾਬਕ ਉਹ ਸੰਗਤਾਂ ਨੂੰ ਪ੍ਰਸ਼ਾਦ ਵਰਤਾਇਆ ਜਾਏਗਾ।
ਧੰਨਵਾਦ।
ਖਾਲਸਾ।
ਵਾਹਿਗੁਰੂ।